ਲਓ ਜੀ, ਡਿਜ਼ਾਈਨ ਚੈੱਕ ਕਰੋ, ਪਿਓਰ Velvet ਦੇ ਵਿੱਚ ਆ ਜੀ ਇਹ। ਆਲ ਓਵਰ ਸੂਟ ਆ ਜੀ, ਸਾਢੇ ਤਿੰਨ ਮੀਟਰ ਸੂਟ ਹੈ ਜੀ ਵੱਡੇ ਪਣੇ ਦਾ ਜੀ, ਨਾਲ ਹੈਗਾ ਸਟਾਲ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਮਾਰਕੀਟ ਦੇ ਵਿੱਚ ਸੇਲ ਹੁੰਦਾ ਜੀ ਬਾਰਾਂ ਸੌ ਤੋਂ ਲੈ ਕੇ ਚੌਦਾਂ ਸੌ ਜੀ। ਆਪਣਾ ਆਫਰ ਦੇ ਵਿੱਚ ਰੱਖਿਆ ਹੋਇਆ ਸਿਰਫ ਸਾਢੇ ਚਾਰ ਸੌ ਜੀ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ ਜੀ, ਸਾਢੇ ਚਾਰ ਸੌ ਜੀ। ਆਪਾਂ ਲਓ ਜੀ, ਨਾਲ ਸਟਾਲ ਆ ਜੀ, ਸਟਾਲ ਵੀ ਨਾਲ Velvet ਦਾ ਜੀ। Velvet ਦਾ ਸੂਟ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ, Velvet ਦੇ ਹੀ ਨਾਲ ਸਟਾਲ ਆ ਜੀ। ਬਾਰਾਂ ਸੌ ਤੋਂ ਲੈ ਕੇ ਚੌਦਾਂ ਸੌ ਤੱਕ ਸੇਲ ਹੋਣ ਵਾਲਾ, ਸਾਢੇ ਚਾਰ ਸੌ ਦਾ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨ ਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਆਪਣਾ, ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ। ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਸ਼ਾਪ, ਅਲੀ ਸ਼ੇਰ ਵਾਲੇ ਦੀ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। ਲਓ ਜੀ, ਤੀਜਾ ਔਰ ਲਾਸਟ ਕਲਰ ਇਹਦੇ ਵਿੱਚ ਇਹ ਆਊਗਾ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨ ਸ਼ਾਟ ਲੈ ਕੇ WhatsApp order ਕਰ ਦਿਓ ਜੀ। ਬਾਰਾਂ ਸੌ ਚੌਦਾਂ ਸੌ ਸੇਲ ਹੋਣ ਵਾਲਾ Velvet ਦਾ ਸੂਟ ਸਾਢੇ ਚਾਰ ਸੌ ਦਾ ਜੀ। Velvet ਦੇ ਹੀ ਨਾਲ ਸਟਾਲ ਆਊਗਾ ਜੀ। ਲਓ ਜੀ, ਬਹੁਤ ਹੀ ਸ਼ਾਨਦਾਰ ਆਈਟਮ ਆ ਜੀ ਇਹ, Velvet ਦੀ ਸਟਾਲ ਸੂਟ ਸਾਢੇ ਚਾਰ ਸੌ ਦਾ ਜੀ, ਸਾਢੇ ਚਾਰ ਸੌ ਦਾ। ਇੱਕ ਵਾਰੀ ਕਲਰ ਫਿਰ ਚੈੱਕ ਕਰ ਲਓ ਜੀ, ਤਿੰਨ ਕਲਰ ਨੇ, ਤਿੰਨੇ ਕਲਰ ਪੂਰੇ ਸ਼ਾਨਦਾਰ ਜੀ।